이란 ਦਾ ਇੱਕ ਸਰਹੱਦੀ ਸ਼ਹਿਰ ਜੋ ਪਾਕਿਸਤਾਨ ਦੀ ਬਾਰਡਰ ਦੇ ਕੋਲ ਹੈ ਜ਼ਾਹੇਦਾਨ ਇਸ ਦਾ ਪੁਰਾਣਾ ਨਾਮ ਸੀ ਦੁਸਦੇ ਆਬ ਦੁਸਦੇ ਆਬ ਦੇ ਅਖਰੀ ਅਰਥ ਨੇ ਚੋਰਾ ਦਾ ਪਾਣੀ ਅੱਜ ਤੋਂ ਕੋਈ 60 65 60 ਪਹਿਲੇ ਤਰਾਵਲ ਪਿੰਡੀ ਤੋਂ ਔਰ ਇਹਦਰ ਜੇ ਲੰਬੋਂ ਕੁਝ ਖਾਲਸੇ ਕੁਝ ਸਿੰਘ ਉੱਥੇ ਜਾ ਕੇ ਵਪਾਰ ਦੇ ਨiyet ਨਾਲ ਪਹੁੰਚਦੇ ਉਸ ਛੋਟੇ ਜਿਹਾਂ ਕਸਬੇ 'ਚ ਜਿੱਥੇ ਵੱਧ ਤੋਂ ਵੱਧ ਕੋਈ 1.5 200 ਘਰ ਤੋਂ ਜ਼ਿਆਦਾ ਨਹੀਂ ਇਹ ਸ਼ਾਰਾ ਸੀ ਹਾਜੀ ਸਾਰੇ ਇਥੋਂ ਲੰਘ ਕੇ ਜਾਂਦੇ ਸਨ ਅਫਗਾਨੀ ਲੋਕ ਪਾਕਿਸਤਾਨੀ ਲੋਕ ਭਾਰਤ ਦੇ ਕਈ ਲੋਕ ਇਥੋਂ ਲੰਘ ਕੇ ਜਾਂਦੇ ਸਨ ਮੁਸਲਮਾਨ ਹਾਜੀ ਤੇ ਇਨਾ ਸਿੱਖ ਵਪਾਰੀਆਂ ਨੇ ਸੋਚਿਆ ਇਹ ਚੰਗੀ ਸ਼ਾਰਾ ਹੈ ਲਾਂਗਾ ਬਹੁਤ ਅੱਛਾ ਹੈ ਛੋਟੀਆਂ-ਛੋਟੀਆਂ ਉਸ ਜ਼ਮਾਨੇ 'ਚ ਕਿਦਰੇ 65 ਸਾਲ ਪਹਿਲੇ ਉਹਨਾਂ ਨੇ ਦੁਕਾਨਾਂ ਪਾਈਆਂ ਕੋਈ 8 9 ਖਾਲਸਿਆਂ ਨੇ ਰਬ ਦੀ ਨੇਤ ਕੰਮ ਚੰਗਾ ਚੱਲ ਗਿਆ ਤੋਂ ਫਿਰ ਜਿਵੇਂ ਸਿੱਖ ਸੋਚਦਾ ਹੈ ਆਪਣਾ ਘਰ ਬਾਅਦ ਵਿੱਚ ਬਣਾਣ ਦੀ ਸੋਚਦਾ ਗੁਰਦੁਆਰਾ ਬਣਾਉਣ ਦੀ ਪਹਿਲੇ ਸੋਚਦਾ ਉਹਨਾਂ ਨੇ ਹੌਲੇ ਹੌਲੇ ਪੈਸਾ ਇਕੱਠਾ ਕਰਕੇ ਬਹੁਤ ਸ਼ਾਨਦਾਰ ਗੁਰਦੁਆਰਾ ਬਣਾਇਆ ਉਹਨਾਂ 8 ਘਰਾਂ ਨਾਲ ਮੁਸਾਫਰਖਾਨਾ ਬਣਾ ਦਿੱਤਾ 10 ਕਮਰੇ ਆਏ ਗਏ ਲਈ ਯਾਤਰੀਆਂ ਲਈ ਲੰਗਦੇ ਜੋ ਸੰ ਯਾਤਰੀ ਨਾਲ ਲੰਗਰ ਖੋਲ ਲਿਤਾ ਮੁਸਾਫਰ 99% ਮੁਸਲਮਾਨ ਕੋ 1% ਕਦੀ ਕਦਾਈ ਕੋਈ ਕੰਦਾਰੀ ਹਿੰਦੂ ਜਾਂ ਗਜ਼ਨੀ ਚੋ ਕੋਈ ਖਾਲਸਾ ਲੰਗੇ ਵਪਾਰ ਦੇ ਸੰਬੰਧ ਵਿੱਚ ਨਹੀਂ ਤੇ ਸਾਰੇ ਮੁਸਲਮਾਨ ਵੀਰ ਉਉਨਾ ਕਮਰੇ ਠਹਿਰਦੇ ਸੰ ਲੰਦਰਵੀ ਸਵੇਰੇ ਸ਼ਾਮ ਚੱਲਦਾ ਸੀ ਛੱਤ ਦੇਸ ਗੁਰਦੁਆਰੇ ਦੀ ਬਿਲਡਿੰਗ ਬਣ ਕੇ ਜਦ ਤਿਆਰ ਹੋਈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਇਫਤਿਹਾਰ ਵਾਲੇ ਦਿਨ ਉਦਘਾਟਨ ਵਾਲੇ ਦਿਨ ਉਹਨਾਂ ਨੇ ਈਰਾਨ ਦੇ ਬਾਦਸ਼ਾਹ ਨੂੰ ਵੀ ਬੁਲਾ ਲਿਆ ਇਹ ਸਰ ਖਾਲਸੇ ਚਲੇ ਗਏ ਉਹ ਕਿ ਜਾ ਕੇ ਰਿਕੁਐਸਟ ਕੀਤੀ ਬੇਸੀ ਮੰਦਰ ਬਣਾਇਆ ਇਸੀ ਉਸ ਦੇ ਗੁਰਗਨ ਸਾਹਿਬ ਦਾ ਪ੍ਰਕਾਸ਼ ਕੀਤਾ ਤੁਸੀਂ ਵੀ ਆਓ ਬਾਦਸ਼ਾਹ ਪਹੁੰਚਿਆ ਉਹਨਾਂ ਨੇ ਬਾਦਸ਼ਾਹ ਨੂੰ ਮੁਸਾਫਰਖਾਨਾ ਦਿਖਾਇਆ ਮੁਸਾਫਿਰ ਵੀ ਠਹਿਰੇ ਹੋਏ ਸਨ ਤੇ ਈਰਾਨ ਦੇ ਬਾਦਸ਼ਾਹ ਨੇ ਸੁਭਾਵਕ ਪੁੱਛ ਲਿਆ ਇਸ ਦਾ ਕਿਰਾਇਆ ਕਿ ਲੈਂਦੇ ਹੋ ਖਾਲਸ਼ਾ ਨੇ ਕਿ ਕੁਝ ਵੀ ਨਹੀਂ ਅਸੀਂ ਤਾਂ ਸੇਵਾ ਕਰਦੇ ਹਾਂ ਇਹ ਤੇ ਗੁਰਨਾਮਿਕ ਦਾ ਘਰ ਹੈ ਕੋ ਸਾਡਾ ਘਰ ਥੋੜੀ ਹੈ ਤੇ ਸਤਿਗੁਰ ਦਾ ਘਰ ਸਾਡੇ ਪੀਰ ਦਾ ਘਰ ਜੋ ਇੱਥੇ ਆ ਕੇ ਠਹਿਰਿਆ ਉਹ ਤੇ ਗੁਰਨਾਮਿਕ ਦਾ ਮਹਿਮਾਨ ਉਹਦੇ ਕੋਲ ਕਾਹਦਾ ਕਰੇ ਫਿਰ ਲੰਗਰ ਦਿਖਾਇਆ ਬਣਦਾ ਹੋਇਆ ਔਰ ਦੱਸਿਆ ਜੋ ਮੁਸਾਫਿਰ ਠਹਿਰ ਉਹ ਲੰਗਰ ਛਕਦੇ ਨੇ ਸੰਗਤਾਂ ਲਈ ਵੀ ਬਣਦਾ ਹੈ ਸੁਭਾਵਕ ਪੁੱਛ ਲਿਆ ਇੱਕ ਬੰਦੇ ਕੋਲ ਕੀ ਲੈਂਦੇ ਹੋ ਕੀ ਚਾਰਜ ਕਰਦੇ ਆ ਕੁਝ ਵੀ ਨਹੀਂ ਸੇਵ ਇਹ ਸਭ ਕੁਝ ਦੇਖਣ ਤੋਂ ਬਾਅਦ ਅੰਦਰ ਲੈ ਗਏ ਗੁਰਦੁਆਰੇ ਦੇ ਵਿੱਚ ਬਾਈ ਸਾਹਿਬ ਬਾਈ ਹਰਨਾਮ ਸਿੰਘ ਸਨ ਉਹ ਹੁਣ ਵੀ ਨਹੀਂ ਹੁਣ ਤਾਂ ਗਾਲਪਨ 100 ਸਾਲ ਦੇ ਕਰੀਬ ਪਹੁੰਚੇ ਹੋਣੇ ਨੇ ਬਲਕਿ ਇਸ ਤੋਂ ਵੀ ਵੱਡੇ ਹੋ ਗਏ ਆ ਆ ਗਏ ਨੇ ਦਿੱਲੀ ਛੋੜ ਛਡਾ ਕੇ ਬਹੁਤ ਬਜ਼ੁਰਗ ਹੋ ਗਏ ਨੇ ਪਰ ਸਿੰਘ ਦੇ ਬੜੇ ਸਿਆਣੇ ਆਲਮ ਉਹਨਾਂ ਨੇ ਉਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜੋ ਫਾਰਸੀ ਦਾ ਸ਼ਬਦ ਹੈ ਇਹਦੀ ਕਥਾ ਕੀਤੀ ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ ਹੱਕਾ ਕਬੀਰ کریم ਤੂੰ ਬੇਅੈਬ ਪਰਵਰਦੇ ਘਰ ਇਸ ਦਾ ਸਾਰਾ ਖੁਲਾਸਾ ਕੀਤਾ ਉਹ ਈਰਾਨ ਦਾ ਬਾਦਸ਼ਾਹ ਆਸ਼ਸ਼ ਕਰਤੇ ਕਹਿੰਦਾ ਹੈ ਇਹ ਕਲਾਮ ਪਾਕ ਗੁਰੂ ਗ੍ਰੰਥ ਸਾਹਿਬ ਦੇ ਚ ਹੈ ਗੁਰੂ ਨਾਨਕ ਦੇਵ ਜੀ ਕਲਾਮ ਇਤਨੀ ਸੁੰਦਰ ਮੇਰੇ ਦਿਲ ਨੂੰ ਇਤਨਾ ਪ੍ਰਭਾਵਿਤ ਜੋ ਹੈ ਕਰ ਗਈ ਹੈ ਕਹਿੰਦੇ ਨੇ ਕੀਰਤਨ ਦੁਆਦ ਕਥਾ ਦੁਆਦ ਸਮਾਪਤੀ ਹੋਈ ਅਰਦਾਸ ਵੀ ਹੋ ਗਈ ਫਿਰ ਪ੍ਰਬੰਧਕਾਂ ਨੇ ਮੁਲਾਸਬ ਸਮਝਿਆ ਵੀ 5 ਮਿੰਟ 10 ਮਿੰਟ ਇਹ ਬਾਦਸ਼ਾਹ ਵੀ ਬੋਲੇ ਉਹਨੂੰ ਆਖਿਆ ਕਿ ਬਸ ਸੰਗਤ ਨੂੰ ਤੁਸੀਂ ਵੀ ਕੋਈ ਆਪਣਾ ਮੁਬਾਰਕ ਸੰਦੇਸ਼ ਦਿਓ ਉਹ ਖੜਾ ਹੋ ਗਿਆ ਕਹਿੰਦਾ ਮੈਂ ਇਤਨਾ ਹੈਰਾਨ ਹੋਇਆ ਇਤਨਾ ਮੈਨੂੰ ਲਸਾ ਆਇਆ ਹੈ ਇਤਨਾ ਮੈਨੂੰ ਸਕੂਨ ਮਿਲਿਆ ਹੈ ਉਨਕੋ ਮੈਂ ਲੰਬੀ ਚੌੜੀ ਤਕਰੀਰ ਨਹੀਂ ਕਰਨੀ। ਕੁਝ ਵੀ ਨਹੀਂ ਬੋਲਣਾ। ਇਹ ਰਸ ਮੇਰਾ ਬਣਿਆ ਰਹੇ। ਮੈਂ ਅੱਜ ਤੋਂ ਇਸ ਸ਼ਹਿਰ ਦਾ ਨਾਮ ਬਦਲਦਾ। ਸ਼ਹਿਰ ਦਾ ਨਾਮ ਸੀ ਦੁਸਦੇ ਆਬ। ਚੋਰਾਂ ਦਾ ਪਾਣੀ। ਪਤਾ ਹੈ ਕਿਉਂ? ਉੱਥੇ ਪਹਾੜ 'ਚ ਜਿਹੜਾ ਝਰਨਾ ਨਿਕਲਦਾ ਸੀ ਨਾ ਉੱਥੇ ਜਿਹੜੇ ਤੰਬੂ ਲਾ ਕੇ ਬੈਠੇ ਹੁੰਦੇ ਸਨ ਉਹ ਚੋਰ ਹੀ ਸਨ। ਆਏ ਦੇ ਰਾਹੀਰਾਂ ਨੂੰ ਲੁੱਟਦੇ ਸਨ, ਹਾਜੀਆਂ ਨੂੰ ਲੁੱਟਦੇ ਸਨ। ਕਦੀ ਪਾਕਿਸਤਾਨ ਦੇ ਚ ਡਾਕੇ ਮਾਰਨੇ ਕਦੀ ਈਰਾਨ ਦੇ ਚ ਕਦੀ ਅਫਗਾਨਿਸਤਾਨ ਦੇ ਜਿਸ ਪਾਸੇ ਉਹਨਾਂ ਦਾ ਦਾ ਲੱਗਦਾ ਸੀ ਡਾਕਾ ਮਾਰ ਕੇ ਉੱਥੇ ਆ ਕੇ ਰੋ ਉਹਨਾਂ ਦੇ ਉੱਥੇ ਰਹਿਣ ਕਰਕੇ ਉਸ ਇਲਾਕੇ ਦਾ ਨਾਮ ਔਰ ਉਸ ਚਸ਼ਮੇ ਦਾ ਨਾਮ ਉਸ ਪਾਣੀ ਦਾ ਨਾਮ ਵੀ ਪੈ ਗਿਆ ਦੁੱਸਦੇ ਆਬ ਚੋਰਾ ਦਾ ਪਾਣੀ ਸਜੇ ਸਜੇ ਚੰਗਾ ਤਗੜਾ ਕਸਬਾ ਬਣ ਗਿਆ ਕਸਬੇ ਦਾ ਨਾਮ ਵੀ ਦੁੱਸਦੇ ਆਬ ਚੋਰਾ ਦਾ ਪਾਣੀ ਬਾਦਸ਼ਾਹ ਕਹਿਣ ਲਗਾ ਜਿੱਥੇ ਇਸ ਤਰ੍ਹਾਂ ਦੇ ਸਿੱਖ ਜ਼ਾਹਿਦ ਲੋਕ ਰਹਿੰਦੇ ਆਵਨ ਇਬਾਦਤ ਗੁਜ਼ਾਰ ਬੰਦੇ ਰਹਿੰਦੇ ਆਵਨ ਤੇ ਖੁਦਾ ਦੀ ਖਲਕ ਦੀ ਇਸ ਢੰਗ ਨਾਲ ਖਿਦਮਤ ਕਰਦੇ ਆਵਨ ਸੇਵਾ ਕਰਦੇ ਆਵਨ ਔਰ ਇਸ ਸ਼ਹਿਰ ਦਾ ਨਾਂ ਹੋਵੇ ਦੁਸਦੇ ਆਬ ਇਹ ਤੁਹਾਡੀ ਤੋਹੀਨ ਹੈ ਅੱਜ ਤੋਂ ਮੈਂ ਸ਼ਹਿਰ ਦਾ ਨਾਂ ਰੱਖਦਾ ਜ਼ਾਹਿਦਾ ਹਾਂ ਹੁਣ ਸਾਰੀ ਦੁਨੀਆ ਦੇ ਤੇ ਨਕਸ਼ੇ ਦੇ ਉਸ ਸ਼ਹਿਰ ਦਾ ਨਾਮ ਹੈ ਜ਼ਾਹਿਦਾਨ ਹੁਣ ਤੇ 1 ਲੱਖ ਦੀ ਆਬਾਦੀ ਤੋਂ ਵੱਡਾ ਹੋ ਗਿਆ ਵੱਡਾ ਸ਼ਹਿਰ ਹੋ ਗਿਆ ਸ਼ਹਿਰ ਦਾ ਨਾਮ ਹੈ ਜ਼ਾਹਿਦਾਨ ਸਿੰਘਾਂ ਦੀ ਤਰਜ਼ੇ ਜ਼ਿੰਦਗੀ ਦੇਖ ਕੇ ਉਹਨਾਂ ਦਾ ਸੇਵਾ ਭਾਵ ਦੇਖ ਕੇ ਉਹਨਾਂ ਦੇ ਮਿਲਨ ਸਾਰੀ ਦੇ ਜਜ਼ਬੇ ਨੂੰ ਦੇਖ ਕੇ ਬਾਦਸ਼ਾਹ ਕਹਿੰਦੇ ਜਿੱਥੇ ਇਸ ਤਰ੍ਹਾਂ ਦੀ ਉਮਮਤ ਰਹਿੰਦੀ ਹੋਵੇ ਇਸ ਤਰ੍ਹਾਂ ਦੀ ਕੌਮ ਰਹਿੰਦੀ ਹੋਵੇ ਉਹ ਸ਼ਹਿਰ ਦਾ ਨਾਮ ਹੋਵੇ ਦਸਦੇ ਆਵੇ ਜੇ ਤੁਹਾਡੀ ਤੋਹੀਨ ਹੈ ਇਸ ਸ਼ਹਿਰ ਦਾ ਨਾਮ ਰੱਖਦਾ ਜ਼ਾਹਿਦਾਨ